ਬੋਲੇ ਸੋ ਨਿਹਾਲ।
ਇੱਕ ਘਰ ਦੇ ਵਿੱਚ ਸਤਾਈ ਸਾਲ ਬਾਅਦ ਵੰਸ਼ ਅੱਗੇ ਤੁਰਿਆ। ਇੱਕ ਪਰਿਵਾਰ ਦੇ ਵਿੱਚ ਨੰਨੀ ਬੱਚੀ ਨੇ, ਧੀ ਨੇ ਜਨਮ ਲਿਆ ਤੇ ਉਸ ਧੀ ਦੇ ਜਨਮ ਦੀ ਖੁਸ਼ੀ ਨੂੰ ਇੰਨਾ ਵੱਡਾ ਕਰਕੇ ਪਰਿਵਾਰ ਦੇ ਵੱਲੋਂ ਮਨਾਇਆ ਗਿਆ ਕਿ ਉਸ ਦੀ ਇੱਕ ਵੱਖਰੀ ਮਿਸਾਲ ਬਣ ਗਈ, ਜਿਸ ਨੂੰ ਕਿ ਲੋਕ ਯਾਦ ਰੱਖਣਗੇ।
ਆਪਣੀ ਇਹੀ ਕੋਸ਼ਿਸ਼ ਹੋਏਗੀ ਬੱਚੇ ਨੂੰ ਆਪਾਂ ਗੁਰਸਿੱਖੀ ਦੇ ਜੀਵਨ ਤੇ ਰਾਹ ਤੇ ਲੈ ਕੇ ਜਾਈਏ। ਜੇ ਉਹਦੀ ਪਰਵਰਿਸ਼ ਆਪਾਂ ਸਹੀ ਤਰੀਕੇ ਨਾਲ ਕਰਾਂਗੇ ਤਾਂ ਤਾਂ ਹੀ ਉਹ ਬੱਚਾ ਆਪਣੇ ਗੁਰਸਿੱਖੀ ਵੱਲ ਤੁਰੇਗਾ। ਮੈਂ ਬੇਟੇ ਨੂੰ ਵੀ ਕਹਿ ਤਾ, ਆਪਣੀ ਧੀ ਨੂੰ ਵੀ ਕਹਿ ਤਾ ਹੈਗਾ ਵੀ ਆਪਾਂ ਚਾਲੀ ਦਿਨਾਂ ਬਾਅਦ ਅੰਮ੍ਰਿਤ ਛਕ ਕੇ ਤੇ ਬੱਚੀ ਨੂੰ ਅੰਮ੍ਰਿਤ ਚੂਲਾ ਦੇ ਕੇ ਤੇ ਪੂਰਨ ਤੌਰ ਤੇ ਅਸੀਂ ਗੁਰਸਿੱਖੀ ਵਾਲੇ ਨੂੰ ਲੈ ਕੇ ਆਵਾਂਗੇ।
ਜੀ।
ਤੇ ਬੜਾ ਹੀ ਦੁਰਕਾਰਦੇ ਨੇ ਧੀਆਂ ਨੂੰ ਵੀ ਸਾਡੇ ਘਰ ਧੀ ਕਿੱਥੋਂ ਹੋ ਗਈ ਏ, ਅਸੀਂ ਕਿੱਦਾਂ ਦਾ ਵਿਆਹ ਕਰਾਂਗੇ।
ਹੂੰ ਹੂੰ
ਦੇਖੋ, ਕਰਨਾ ਤੇ ਵਾਹਿਗੁਰੂ ਨੇ, ਅਕਾਲ ਪੁਰਖ ਨੇ ਆ। ਸਾਡੇ ਘਰ ਪਹਿਲਾਂ ਧੀਆਂ ਨੇ, ਅਸੀਂ ਤਾਂ ਕਰਕੇ ਧੀਆਂ ਨੂੰ ਸਤਿਕਾਰ ਦੇ ਰਹੇ ਹਾਂ ਕਿ ਜਿੰਨਾ ਧੀਆਂ ਪਿਆਰ ਕਰਦੀਆਂ ਨੇ ਮਾਂ-ਬਾਪ ਨੂੰ, ਇੰਨਾ ਬੇਟੇ ਵੀ ਨਹੀਂ ਪਿਆਰ ਕਰਦੇ ਹੈਗੇ।
ਹੂੰ
ਹਫ਼ਤਾ ਕੁ ਪਹਿਲਾਂ ਅਸੀਂ ਰਹਿ ਰਹਿ ਗਏ ਸੀਗੇ, ਸਾਰੇ ਕਹਿ ਰਹੇ ਸੀ ਕਿ ਚਲੋ ਲੜਕਾ ਹੈਗਾ, ਲੜਕਾ ਹੈਗਾ, ਪਰ ਮੈਂ ਕਿਹਾ ਸੀ ਜੇ ਲੜਕੀ ਹੋਈ ਤਾਂ ਅਸੀਂ ਉਹਨੂੰ ਬਹੁਤ ਧੂਮ ਧਾਮ ਨਾਲ ਲੈ ਕੇ ਆਵਾਂਗੇ, ਵਾਜੇ ਗਾਜੇ ਨਾਲ ਲੈ ਕੇ ਆਵਾਂਗੇ, ਅਤੇ ਸਾਰੇ ਰਿਸ਼ਤੇਦਾਰ ਵੀ ਮੌਜੂਦ ਸੀਗੇ ਸਾਡੀ ਖੁਸ਼ੀ ਵਿੱਚ।
ਹੂੰ ਜੀ ਜੀ ਲੱਡੂ ਵੀ ਵੰਡੇ?
ਹਾਂ, ਲੱਡੂ ਬਹੁਤ ਵੰਡੇ, ਹਾਲੇ ਵੰਡੀ ਜਾ ਰਹੇ।
ਹਾਂ, ਅੱਛਾ ਜੀ, ਕਿੱਦਾਂ ਜੀ, ਖਤਮ ਹੋ ਗਏ?
ਹਾਂਜੀ ਹਾਂਜੀ।
ਨਹੀਂ, ਲੱਡੂ ਬਹੁਤ ਵੰਡੇ ਨੇ, ਫਿਰ ਵੀ ਹਲੇ ਘਰ ਕਈ ਰਹਿ ਗਏ ਨੇ।
ਸਤਿ ਸ਼੍ਰੀ ਅਕਾਲ। ਪੰਜਾਬੀ ਰੇਡੀਓ ਤੇ Punjabi TV U S A ਵੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ। PUNJAB ਦੇ ਜਲੰਧਰ ਦੇ ਬਸਤੀ ਮਿੱਠੂ ਦੇ ਵਿੱਚੋਂ ਇੱਕ ਬਹੁਤ ਹੀ ਖੂਬਸੂਰਤ ਤਸਵੀਰਾਂ ਉਸ ਵੇਲੇ ਵੇਖਣ ਨੂੰ ਮਿਲੀਆਂ ਜਦੋਂ ਇੱਕ ਘਰ ਦੇ ਵਿੱਚ ਸਤਾਈ ਸਾਲ ਬਾਅਦ ਵੰਸ਼ ਅੱਗੇ ਤੁਰਿਆ। ਇੱਕ ਪਰਿਵਾਰ ਦੇ ਵਿੱਚ ਨੰਨੀ ਬੱਚੀ ਨੇ, ਧੀ ਨੇ ਜਨਮ ਲਿਆ ਤੇ ਉਸ ਧੀ ਦੇ ਜਨਮ ਦੀ ਖੁਸ਼ੀ ਨੂੰ ਇੰਨਾ ਵੱਡਾ ਕਰਕੇ ਪਰਿਵਾਰ ਦੇ ਵੱਲੋਂ ਮਨਾਇਆ ਗਿਆ ਕਿ ਉਸ ਦੀ ਇੱਕ ਵੱਖਰੀ ਮਿਸਾਲ ਬਣ ਗਈ, ਜਿਸ ਨੂੰ ਕਿ ਲੋਕ ਯਾਦ ਰੱਖਣਗੇ। ਸਾਡੇ ਨਾਲ ਪਰਿਵਾਰਕ ਜੀ ਮੌਜੂਦ ਨੇ, ਬਸਤੀ ਮਿੱਠੂ ਦੇ ਵਿੱਚ ਇਸ ਸਮੇਂ ਖੜੇ ਆ ਪਰਮਜੀਤ ਸਿੰਘ ਹੁਣੀ ਤੇ ਰਮਨ ਬਾਈ ਹੁਣੀ। ਰਮਨ ਬਾਈ ਹੁਣੀ ਪਿਤਾ ਨੇ ਉਸ ਬੱਚੀ ਦੇ ਜਿਸ ਨੇ ਜਨਮ ਲਿਆ। ਇੱਧਰ ਦਾਦਾ ਜੀ ਨਾਲ ਨੇ, ਗੱਲਬਾਤ ਇਹਨਾਂ ਦੇ ਨਾਲ ਕਰਾਂਗੇ ਤੇ ਇਹਨਾਂ ਤੋਂ ਜਾਣਦੇ ਹਾਂ ਕਿ ਇੱਕ ਧੀ ਦੇ ਜਨਮ ਲੈਣ ਤੇ ਇੰਨੀ ਵੱਧ ਖੁਸ਼ੀ, ਇੰਨਾ ਜ਼ਿਆਦਾ ਉਸ ਨੂੰ ਪਿਆਰ ਦੇ ਨਾਲ ਘਰ ਲੈ ਕੇ ਆਉਣਾ, ਉਸ ਦੇ ਪਿੱਛੇ ਕਾਰਨ ਕੀ ਹੈ, ਇਸ ਦੀ ਪਿੱਠ ਭੂਮੀ ਦੇ ਵਿੱਚ ਕੀ ਕੀ ਪਿਆ ਹੋਇਆ ਹੈ, ਕੀ ਉਹ ਇਸ ਸਾਰੇ ਬਾਬਤ ਸੋਚਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ।
ਜੀ
ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਨੇ ਸਾਡੇ ਘਰ ਦੇ ਵਿੱਚ ਸਤਾਈ ਸਾਲਾਂ ਬਾਅਦ ਸਾਡੀ ਵੰਸ਼ ਤੋਰਨ ਵਾਸਤੇ ਇੱਕ ਧੀ ਦੇ ਰੂਪ ਵਿੱਚ ਬੇਟਾ ਹੀ ਦਿੱਤਾ ਸਾਨੂੰ, ਕਿਉਂਕਿ ਇਹ ਜੋ ਸਾਡਾ ਮਕਸਦ ਸੀਗਾ ਘਰ ਵਿੱਚ ਲਿਆਉਣ ਦਾ ਢੋਲ ਧਮਾਕੇ ਦੇ ਨਾਲ, ਕਿਉਂਕਿ ਬੇਟਿਆਂ ਨੂੰ ਤਾਂ ਹਰ ਕੋਈ ਤਰਜੀਹ ਦੇ ਰਿਹਾ ਅੱਜ ਕੱਲ੍ਹ, ਅਤੇ ਅਸੀਂ ਵੀ ਸੋਚਿਆ ਵੀ ਸਾਡੇ ਘਰ ਪਹਿਲੀ ਮਹਾਰਾਜ ਵੱਲੋਂ ਹੀ ਬਖਸ਼ਿਸ਼ ਸੀਗੀ, ਕਿਉਂਕਿ ਪਹਿਲਾਂ ਸਾਰੇ ਕਹਿੰਦੇ ਸੀਗੇ ਬੇਟਾ ਹੋਏਗਾ, ਬੇਟਾ ਹੋਏਗਾ, ਪਰ ਰਾਤ ਨੂੰ ਪਰਮਾਤਮਾ ਨੇ ਇਹੋ ਜਿਹੀ ਕੋਈ ਵਿੱਧ ਬਖਸ਼ਿਸ਼ ਕੀਤੀ ਜਿਹਦੇ ਨਾਲ ਦਾਸ ਨੂੰ ਥੋੜ੍ਹਾ ਜਿਹਾ ਚਾਨਣਾ ਆ ਗਿਆ।
ਜੀ। ਹੂੰ ਹਾਂਜੀ ਹਾਂਜੀ।
ਅਤੇ ਮੈਂ ਆਪਣੀ ਮਿਸਿਜ ਨੂੰ ਕਿਹਾ, ਇਹ ਮਿਸਿਜ ਮੇਰੀ ਕਹਿੰਦੀ ਵੀ ਬੇਟਾ ਹੋਏਗਾ, ਮੈਂ ਕਹਿੰਦਾ ਨਹੀਂ ਬੇਟੀ ਆਏਗੀ।
ਤੇ ਮਤਲਬ ਸਾਨੂੰ ਮੈਨੂੰ ਹੋਰਾਂ ਨੇ ਕਿਹਾ ਵੀ ਕਿ ਬੇਟਾ ਹੈਗਾ, ਮੈਂ ਕਹਿੰਦਾ ਨਹੀਂ, ਬੇਟੀ ਆਣੀ ਸਾਡੇ ਪਹਿਲੇ, ਕਿਉਂਕਿ ਮੈਨੂੰ ਗੁਰੂ ਮਹਾਰਾਜ ਨੇ ਪਹਿਲਾਂ ਹੀ ਬਖਸ਼ਿਸ਼ ਕਰਤੀ ਹੈ ਤੇ ਮੈਨੂੰ ਵੀ ਚਾਹੀਦੀ ਬੇਟੀ ਪਹਿਲੇ। ਤੇ ਗੁਰੂ ਮਹਾਰਾਜ ਨੇ ਸਾਡੀ ਪੂਰੀ ਅਰਦਾਸ ਬੇਨਤੀ ਪ੍ਰਵਾਨ ਕੀਤੀ ਹੈ, ਜੋ ਸਾਡੇ ਵਿੱਚ ਸਤਾਈ ਸਾਲਾਂ ਬਾਅਦ ਸਾਡੀ ਵੰਸ਼ਜ ਇੱਕ ਬੇਟੀ ਦੇ ਰੂਪ ਵਿੱਚ ਭੇਜੀ ਹੈ।
ਅੱਛਾ ਜੀ।
ਅਸੀਂ ਗੁਰੂ ਮਹਾਰਾਜ ਦਾ, ਅਕਾਲ ਪੁਰਖ ਸਾਹਿਬ ਜੀ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪੂਰਨ ਤੌਰ 'ਤੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਤੇ ਇੱਕ ਗੁਰੂ ਘਰ ਦਾ ਕੂਕਰ ਹੋਣ ਦੇ ਨਾਤੇ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਧੀਆਂ ਦਾ ਸਤਿਕਾਰ ਕਰੋ, ਧੀਆਂ ਨੂੰ ਪਿਆਰ ਕਰੋ, ਧੀਆਂ ਨੂੰ ਦਰਕਾਰੋ ਨਾ, ਕਿਉਂਕਿ ਧੀਆਂ ਨੇ ਹੀ ਅੱਗੇ ਜਿਹੜੀ ਸਮਾਜ ਦੀ ਸ੍ਰਿਸ਼ਟੀ ਜਿਹੜੀ ਹੈ ਧੀਆਂ ਤੋਂ ਹੀ ਸ਼ੁਰੂ ਹੋਣੀ ਹੈ।
ਜੀ।
ਜੇ ਧੀ ਹੋਏਗੀ ਤੇ ਅੱਗੋਂ ਸਮਾਜ ਦੇ ਵਿੱਚ ਸਾਡਾ ਅੱਗੇ ਪਾਲਣ ਪੋਸ਼ਣ ਹੋਏਗਾ, ਵਰਨਾ ਜਿੱਥੇ ਧੀਆਂ ਦੀ ਘਾਟ ਮਹਿਸੂਸ ਹੋ ਰਹੀ ਹੈ ਉੱਥੇ ਨਾਲ ਹੀ ਸਾਡੀਆਂ ਅੱਗੋਂ ਕਿਸੇ ਦੀਆਂ ਵੰਸ਼ਜ ਵੀ ਨਹੀਂ ਤੁਰਨੀਆਂ ਹੈਗੀਆਂ। ਕਿਉਂਕਿ ਮੁੰਡਿਆਂ ਨੂੰ ਅੱਜ ਕੱਲ੍ਹ ਰਿਸ਼ਤੇ ਕਰਨ ਵਾਸਤੇ ਮੇਰੇ ਕੋਲ ਵੀ ਕਈ ਮੈਸੇਜ ਆਉਂਦੇ ਨੇ, ਭਾਈ ਸਾਡਾ ਮੁੰਡਾ ਜਵਾਨ ਹੈ, ਸਾਡਾ ਮੁੰਡਾ ਆਹ ਕਰ ਰਿਹਾ, ਉਹ ਕਰ ਰਿਹਾ, ਸਾਨੂੰ ਕੋਈ ਲੜਕੀ ਦੀ ਦੱਸ ਪਾਓ, ਅਸੀਂ ਦੱਸੀਏ। ਫਿਰ ਅਸੀਂ ਤਾਂ ਇਹੀ ਕਹਿੰਦੇ ਚਲੋ ਕੋਈ ਨਹੀਂ ਹੋਏਗਾ, ਦੇਖਾਂਗੇ ਜੀ। ਅਤੇ ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਾਂਗਾ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਧੀਆਂ ਦਾ ਸਤਿਕਾਰ ਕਰੀਏ ਤਾਂ ਕਿ ਧੀਆਂ ਨੂੰ ਦਰਕਾਰੀਏ ਨਾ, ਚੰਗੇ ਪਾਸੇ ਵੱਲ ਆਪਾਂ ਲੈ ਕੇ ਜਾਈਏ। ਅੱਜ ਦੇ ਯੁੱਗ ਦੇ ਵਿੱਚ ਚੰਦਰਮਾ 'ਤੇ ਵੀ ਧੀਆਂ ਪਹੁੰਚ ਗਈਆਂ ਨੇ, ਪਾਇਲਟ ਦੀ ਜਹਾਜ਼ ਵੀ ਚਲਾਉਣ ਰਹੀਆਂ ਨੇ, ਹੋਰ ਕਈ ਵੱਡੇ ਵੱਡੇ ਅਦਾਰਿਆਂ ਦੇ ਵਿੱਚ ਧੀਆਂ ਪਹਿਲ ਦੇ ਆਧਾਰ 'ਤੇ ਕੰਮ ਕਰ ਰਹੀਆਂ ਨੇ।
ਜੀ ਜੀ।
ਕਿਉਂਕਿ ਜੇ ਆਪਾਂ ਮਾਡਰਨ ਦੇ ਸਮੇਂ ਦੇ ਦੇਖੀਏ ਤਾਂ ਆਪਾਂ ਪਹਿਲਾਂ ਗੁਰਸਿੱਖ ਹਾਂ, ਉਸ ਤੋਂ ਬਾਅਦ ਸਾਡਾ ਮਾਡਰਨ ਆ।
ਜੀ ਜੀ।
ਪਹਿਲਾਂ ਆਪਾਂ ਗੁਰਸਿੱਖੀ ਵੱਲ ਤੁਰਨਾ, ਉਸ ਤੋਂ ਬਾਅਦ ਆਪਣੀ ਇਹੀ ਕੋਸ਼ਿਸ਼ ਹੋਏਗੀ ਬੱਚੇ ਨੂੰ ਆਪਾਂ ਗੁਰਸਿੱਖੀ ਦੇ ਜੀਵਨ 'ਤੇ ਰਾਹ 'ਤੇ ਲੈ ਕੇ ਜਾਈਏ।
ਜੀ।
ਜੇ ਉਹਦੀ ਪਰਵਰਿਸ਼ ਆਪਾਂ ਸਹੀ ਤਰੀਕੇ ਨਾਲ ਕਰਾਂਗੇ ਤਾਂ ਤਾਂ ਹੀ ਉਹ ਬੱਚਾ ਆਪਣੇ ਗੁਰਸਿੱਖੀ ਵੱਲ ਤੁਰੇਗਾ। ਜੇ ਆਪਾਂ ਪਹਿਲਾਂ ਹੀ ਉਹ ਬੱਚੇ ਨੂੰ ਛੋਟੇ ਬਚਪਨ ਤੋਂ ਹੀ ਫੈਸ਼ਨ ਵੱਲ ਪਾ ਦਿਆਂਗੇ ਤੇ ਉਹ ਬੱਚਾ ਕਿਤੇ ਨਾ ਕਿਤੇ ਹੋ ਕੇ ਜ਼ਰੂਰ ਗਲਤੀਆਂ ਕਰੇਗਾ ਅੱਗੇ ਜਾ ਕੇ। ਅਤੇ ਉਹਦਾ ਬਿਹਤਰ ਇਹੀ ਹੈ ਵੀ ਆਪਾਂ ਪਹਿਲਾਂ ਤੋਂ ਪੂਰਨ ਤੌਰ 'ਤੇ ਆਪਾਂ ਉਹਨੂੰ ਗੁਰਸਿੱਖ ਬੱਚਾ ਬਣਾਈਏ ਅਤੇ ਉਹਨੂੰ ਜੋ ਸਿੱਖਿਆ ਗੁਰੂ ਮਹਾਰਾਜ ਸਾਨੂੰ ਦੇ ਰਹੇ ਨੇ, ਗੁਰੂ ਗ੍ਰੰਥ ਸਾਹਿਬ ਜੀ ਵੱਲੋਂ ਜੋ ਵੀ ਸਾਨੂੰ ਹੁਕਮ ਹੁੰਦੇ ਨੇ, ਉਹਨਾਂ ਹੁਕਮਾਂ 'ਤੇ ਆਪਾਂ ਚੱਲ ਕੇ ਅਗਾਂਹ ਤੋਂ ਵੱਧ ਵੱਧ ਕੇ ਧੀਆਂ ਦਾ ਪਿਆਰ ਸਤਿਕਾਰ ਕਰੀਏ।
ਜੀ ਜੀ। ਜੀ। ਸੋ ਤੁਸੀਂ ਪਹਿਲਾਂ ਦੱਸ ਰਹੇ ਸੀ, ਮੈਂ ਸੁਣ ਰਿਹਾ ਸੀ ਕਿ ਤੁਸੀਂ ਜਿੱਦਾਂ ਹੁਣ ਵੀ ਕਿਹਾ ਕਿ ਅਸੀਂ ਮਾਡਰਨ ਤਾਂ ਤਾਂ ਚਲੋ ਜਿਹੜੀ ਹੈਗੀ ਹੈਗੀ ਹੈ, ਪਰ ਗੁਰਸਿੱਖੀ ਨਾਲ ਪਹਿਲਾਂ ਜੁੜਿਆ ਰਹਿਣਾ। ਤੁਸੀਂ ਬੱਚੀ ਨੂੰ ਗੁਰਸਿੱਖੀ ਦੇ ਨਾਲ ਜੋੜਨ ਦੇ ਲਈ ਅੱਗੇ ਕੀ ਸੋਚਿਆ ਹੋਇਆ? ਬਾਕੀ ਤਾਂ ਬੱਚੇ ਤੇ ਖੁਦ ਤੇ ਨਿਰਭਰ ਕਰਦੀ ਹੁੰਦੀ ਹੈ, ਪਰ ਪਰਵਰਿਸ਼ ਉਸ ਦੀ ਪਹਿਲਾਂ ਕਿੱਦਾਂ ਹੁੰਦੀ ਹੈ, ਉਹ ਬਹੁਤ ਨਿਰਭਰ ਕਰਦੀ ਗੱਲ ਹੈ। ਤੁਸੀਂ ਇੰਨਾ ਸਤਿਕਾਰ ਕੀਤਾ, ਇੰਨਾ ਪਿਆਰ ਦਿੱਤਾ ਧੀ ਨੂੰ ਪਹਿਲੇ ਦਿਨ ਹੀ ਜਦੋਂ ਉਸ ਨੂੰ ਲੈ ਕੇ ਆਏ ਹੋ, ਪਰ ਤੁਸੀਂ ਕੁਝ ਸੋਚਿਆ ਹੋਊਗਾ ਕਿ ਕਿਸ ਤਰ੍ਹਾਂ ਦਾ ਜੀਵਨ ਤੁਸੀਂ ਬੱਚੀ ਦਾ ਬਣਾਉਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਕੋ ਮੇਰੇ ਵੀ ਪਹਿਲਾਂ ਤਿੰਨ ਬੇਟੀਆਂ ਨੇ, ਉਸ ਤੋਂ ਬਾਅਦ ਬੇਟੇ ਹੋਏ ਸੀਗੇ।
ਹਾਂਜੀ। ਜੀ।
ਅਤੇ ਅੱਜ ਦੇ ਸਮੇਂ ਦੇ ਵਿੱਚ ਜੇ ਆਪਾਂ ਕਹੀਏ ਵੀ ਬੇ ਬੱਚਿਆਂ ਨੇ, ਬੇਟੀ ਨੇ ਵੀ ਕਿਹੜੀਆਂ ਸਿੱਖਿਆਵਾਂ ਲੈਣੀਆਂ, ਸਾਡੀ ਪਹਿਲੀ ਸਾਡੀ ਗੁਰਮਤਿ ਆ ਸਾਨੂੰ ਸਿੱਖਿਆ ਦਿੰਦੀ ਜਿਹੜੀ।
ਹੂੰ।
ਉਸ ਰਾਹ 'ਤੇ ਅਸੀਂ ਪਹਿਲਾਂ ਹੀ ਮੈਂ ਬੇਟੇ ਨੂੰ ਵੀ ਕਹਿ ਤਾ, ਆਪਣੀ ਧੀ ਨੂੰ ਵੀ ਕਹਿ ਤਾ ਹੈਗਾ ਵੀ ਆਪਾਂ ਚਾਲੀ ਦਿਨਾਂ ਬਾਅਦ ਅੰਮ੍ਰਿਤ ਛਕ ਕੇ ਅਤੇ ਬੱਚੀ ਨੂੰ ਅੰਮ੍ਰਿਤ ਚੂਲਾ ਦੇ ਕੇ ਅਤੇ ਪੂਰਨ ਤੌਰ 'ਤੇ ਅਸੀਂ ਗੁਰਸਿੱਖੀ ਵਾਲੇ ਨੂੰ ਲੈ ਕੇ ਆਵਾਂਗੇ।
ਜੀ।
ਕੋਸ਼ਿਸ਼ ਸਾਡੀ ਹੋਏਗੀ ਵੀ ਜਿੱਦਾਂ ਅਸੀਂ ਘਰ ਦੇ ਵਿੱਚ ਸਾਡਾ ਸਿੰਪਲ ਸਧਾਰਨ ਜਿਹਾ ਘਰ ਆ, ਸਧਾਰਨ ਜਿਹਾ ਹੀ ਸਾਡਾ ਖਾਣ ਪੀਣ ਹੈਗਾ, ਸਧਾਰਨ ਦੇ ਤੌਰ 'ਤੇ ਅਸੀਂ ਰਹਿ ਰਹਿ ਰਹੇ ਹਾਂ। ਪਰ ਇਹ ਹੈ ਵੀ ਉਸ ਬੱਚੇ ਨੂੰ ਜੇ ਸਧਾਰਨ ਤਰੀਕੇ ਦੇ ਨਾਲ ਆਪਾਂ ਰੱਖਾਂਗੇ ਅਤੇ ਬੱਚੇ ਨੂੰ ਚੰਗੀ ਸਿੱਖਿਆ ਦਿਆਂਗੇ ਤਾਂ ਬੱਚਾ ਨਹੀਂ ਬਾਹਰ ਕਿੱਥੇ ਜਾਏਗਾ।
ਮੋਢੇ ਨਾਲ ਜੋੜ ਕੇ ਰੱਖਾਂਗੇ।
ਮੋਢੇ ਨਾਲ ਮੋਢਾ ਜੋੜ ਰੱਖਾਂਗਾ। ਬੱਚੇ ਦੀਆਂ ਵੀ ਖੁਆਇਸ਼ਾਂ, ਉਹ ਵੀ ਸਾਡਾ ਫਰਜ਼ ਬਣਦਾ ਉਹਨਾਂ ਨੂੰ ਪੂਰੀਆਂ ਕਰਨ ਦਾ। ਪਰ ਇਹ ਨਹੀਂ ਹੈਗਾ ਬੱਚਾ ਕਵੇ ਉਹ ਤੇ ਉਸੀ ਕਰ ਨਹੀਂ, ਬੱਚਾ ਜੇ ਚੰਗੇ ਕਰਮ ਵਾਸਤੇ ਸਾਡੇ ਤੋਂ ਕੋਈ ਕੋਈ ਵੀ ਹੈਲਪ ਮੰਗੇਗਾ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ
ਜੀ। ਸੋ ਤੁਸੀਂ ਜਿਸ ਤਰੀਕੇ ਦੇ ਨਾਲ ਦੱਸਿਆ ਕਿ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ, ਜਾਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਧੀਆਂ ਵੱਖ-ਵੱਖ ਖੇਤਰਾਂ 'ਚ ਮੱਲਾਂ ਮਾਰ ਰਹੀਆਂ ਨੇ, ਪਰ ਤੁਸੀਂ ਇੰਨੀ ਜ਼ਿੰਦਗੀ ਹੰਢਾਈ ਹੈ, ਕੀ ਤੁਸੀਂ ਪੁਰਾਣੇ ਸਮੇਂ 'ਚ ਕੋਈ ਇਹੋ ਜਿਹੀਆਂ ਚੀਜ਼ਾਂ ਦੇਖੀਆਂ ਸੀ ਜਾਂ ਫੇਸ ਕੀਤੀਆਂ ਸੀ ਵੀ ਧੀਆਂ ਦੇ ਨਾਲ ਕਿਸ ਤਰੀਕੇ ਦਾ ਵਿਤਕਰਾ ਹੁੰਦਾ ਹੈ ਜਾਂ ਧੀਆਂ ਨੂੰ ਉਸ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ? ਇੱਕ ਚਲੋ ਗੱਲ ਕਹਿਣੀ ਨਹੀਂ ਚਾਹੀਦੀ, ਪਰ ਐਂ ਕਿਹਾ ਜਾਂਦਾ ਸੀ ਇਹਦੇ ਨਾਲੋਂ ਪੱਥਰ ਜੰਮ ਦਿੰਦੀ, ਇਹ ਧੀ ਜੰਮ ਦਿੱਤੀ ਹੈ, ਬੋਝ ਸਮਝਿਆ ਜਾਂਦਾ ਸੀ। ਇੱਕ ਧੀ ਜੰਮਦੀ ਉਸ ਦੇ ਨਾਲ ਹੀ ਇੱਕ ਪੇਟੀ ਜਾਂ ਟਰੰਕ ਕਹਿ ਲਓ ਅਲੱਗ ਲਾ ਲਿਆ ਜਾਂਦਾ ਸੀ ਵੀ ਹੁਣ ਇਹਦਾ ਦਾਜ ਵੀ ਇਕੱਠਾ ਕਰਨਾ ਹੈ, ਪਹਿਲਾਂ ਫਿਕਰ ਪੈ ਜਾਂਦੀ ਸੀ। ਤੁਸੀਂ ਇਸ ਚੀਜ਼ਾਂ ਕੋਈ ਦੇਖੀਆਂ ਸੀ ਤੁਸੀਂ ਪਿਛਲੇ ਸਮੇਂ ਦੇ ਵਿੱਚ, ਜਿਹੜਾ ਤੁਹਾਨੂੰ ਇੱਦਾਂ ਲੱਗਾ ਕਿ ਨਹੀਂ ਅਸੀਂ ਧੀ ਨੂੰ ਇਸ ਰੂਪ 'ਚ ਦੱਸਣਾ ਹੈ ਕਿ ਹਾਂ ਇੱਦਾਂ ਵੀ ਧੀਆਂ ਦਾ ਸਤਿਕਾਰ ਕੀਤਾ ਜਾ ਸਕਦਾ?
ਦੇਖੋ, ਅਸੀਂ ਅੱਜ ਮੇਰੀ ਤਰੇਹਠ ਸਾਲ ਦੀ ਉਮਰ ਹੋ ਚਲੀ ਹੈ ਅਤੇ ਕਈ ਅਸੀਂ ਦੇਖੇ ਨੇ, ਇਹ ਨਹੀਂ ਵੀ ਹੈ ਨਹੀਂ ਦੇਖੇ ਹਾਂ, ਅਤੇ ਬੜਾ ਹੀ ਦੁਰਕਾਰਦੇ ਨੇ ਧੀਆਂ ਨੂੰ ਵੀ ਸਾਡੇ ਘਰ ਧੀ ਕਿੱਥੋਂ ਹੋ ਗਈ ਏ, ਅਸੀਂ ਕਿੱਦਾਂ ਦਾ ਵਿਆਹ ਕਰਾਂਗੇ।
ਹੂੰ
ਦੇਖੋ, ਕਰਨਾ ਤਾਂ ਵਾਹਿਗੁਰੂ ਨੇ, ਅਕਾਲ ਪੁਰਖ ਨੇ ਹੈ, ਜਿਹਨੇ ਇਸ ਸ੍ਰਿਸ਼ਟੀ 'ਤੇ ਸਾਨੂੰ ਭੇਜਿਆ।
ਹਾਂਜੀ,
ਰੋਟੀ ਵੀ ਸਾਨੂੰ ਉਹਨੇ ਦੇਣੀ ਹੈ, ਕਾਰੋਬਾਰ ਵੀ ਉਹਨੇ ਦੇਣਾ, ਅਸੀਂ ਕੁਛ ਵੀ ਨਹੀਂ ਕਰ ਸਕਦੇ। ਸਿਰਫ ਸਵਾਸ ਨੇ ਜਿਹੜੇ ਅਸੀਂ ਲੈ ਰਹੇ, ਇਹ ਵੀ ਗੁਰੂ ਮਹਾਰਾਜ ਦੇ ਦਿੱਤੇ ਹੋਏ ਨੇ। ਬਾਕ ਪਰ ਅਸੀਂ ਇਹੀ ਬੇਨਤੀ ਕਰਾਂਗੇ ਵੀ ਕੋਸ਼ਿਸ਼ ਹੋਏਗੀ ਵੀ ਵੀ ਵਿਆਹ ਦਾ ਨਾ ਸੋਚੋ। ਔਰ ਮੈਂ ਬੇਟੇ ਦਾ ਵਿਆਹ ਕੀਤਾ, ਇੱਕ ਪੈਸੇ ਦਾ ਅਸੀਂ ਦਹੇਜ ਨਹੀਂ ਮੰਗਿਆ, ਕਿਉਂਕਿ ਅਸੀਂ ਦਹੇਜ ਨੂੰ ਲਾਹਨਤ ਮੰਗਦੇ ਹਾਂ। ਜਿਹੜਾ ਮਾਂ ਬਾਪ ਦਹੇਜ ਮੰਗਦਾ ਉਹਨੂੰ ਲਾਹਨਤ ਅਸੀਂ ਪਾਵਾਂਗੇ ਵੀ ਇਹ ਜਿਹੇ ਧੀਆਂ ਨੂੰ, ਕਿਉਂਕਿ ਜੇ ਅਸੀਂ ਦਹੇਜ ਮੰਗਦੇ ਹਾਂ ਤਾਂ ਹੀ ਉਹ ਤਾਂ ਅਗਲਾ ਕੋ ਕੋਸ਼ਿਸ਼ ਕਰਦਾ ਵੀ ਆ ਸਾਡੇ ਘਰ ਬੋਝ ਬੋਝ ਮਹਿਸੂਸ ਕਰਦਾ ਵੀ ਅੱਜ ਕੱਲ੍ਹ ਵਿਆਹ ਕਰਨਾ ਕਿਹੜਾ ਸੌਖਾ।
ਅਗਲਾ ਬੋਝ ਮਹਿਸੂਸ ਕਰਦਾ।
ਜੇ ਹੁਣ ਛੋਟੇ ਛੋਟਾ ਪੈਲਸ ਵੀ ਕਰੀਏ, ਢਾਈ ਤਿੰਨ ਲੱਖ ਦਾ ਪੈਲਸ ਵਾਲਾ ਲੈਂਦਾ, ਫਿਰ ਉਹਦੇ ਵਿੱਚ ਘੱਟੋ ਘੱਟ ਵੀ ਚਾਰ ਪੰਜ ਲੱਖ ਦਾ ਸਾਡਾ ਉੱਦਾਂ ਖਰਚਾ ਆ ਜਾਂਦਾ ਹੈਗਾ। ਪਰ ਅਸੀਂ ਇਹੀ ਮੇਰੀ ਖੁਆਇਸ਼ ਹੋਏਗੀ, ਸੰਗਤ ਨੂੰ ਇਹੀ ਬੇਨਤੀ ਕਰਾਂਗੇ, ਜਿਹੜਾ ਦਾਜ ਲੈਣਾ ਇਹਦੇ ਵਿਰੁੱਧ ਵੀ ਇੱਕ ਆਵਾਜ਼ ਉਠਾਉਣੀ ਚਾਹੀਦੀ ਸਮਾਜ ਨੂੰ ਵੀ ਬਗੈਰ ਕਿਸੇ ਭਿੰਨ ਭੇਖ ਦੇ ਵੀ ਤੁਸੀਂ ਵਿਆਹ ਕੇ ਲਿਆਓ ਧੀ ਨੂੰ, ਸਿਰਫ ਤਿੰਨਾਂ ਕੱਪੜਿਆਂ ਦੇ ਵਿੱਚ ਲੈ ਕੇ ਆਓ, ਜਿਹੜਾ ਵੀ ਸਾਡਾ ਫਰਜ਼ ਬਣਦਾ। ਬਾਕੀ ਮਹਾਰਾਜ ਸਾਰਿਆਂ ਨੂੰ ਦੇ ਰਿਹਾ, ਉਹ ਦੇਣ ਵਾਲਾ ਅੱਗੇ ਆਉਣ ਵਾਲਾ ਭਵਿੱਖ ਉਹਨੇ ਬਖਸ਼ਣਾ ਸਾਨੂੰ ਕਰਨਾ ਹੈਗਾ।
ਜੀ ਜੀ ਜੀ
ਇਹ ਨਹੀਂ ਵੀ ਅਸੀਂ ਸੋਚੀਏ ਉਹ ਸਾਨੂੰ ਦਾਜ 'ਚ ਉਹ ਮਿਲ ਜਾਏਗਾ, ਨਹੀਂ। ਪਰ ਸਾਨੂੰ ਸਬਰ ਸੰਤੋਖ ਹੋਣਾ ਚਾਹੀਦਾ ਸਭ ਤੋਂ ਪਹਿਲਾਂ ਵੀ ਜਿੰਨੀ ਅਸੀਂ ਦਸਾਂ ਨਹੁੰਆਂ ਦੀ ਕਿਰਤ ਕਰ ਰਹੇ ਹਾਂ, ਸਾਨੂੰ ਉਹਦੇ ਵਿੱਚ ਹੀ ਪਰਮਾਤਮਾ ਸਭ ਕੁਝ ਦਿੰਦਾ। ਕਿਉਂਕਿ ਮੈਂ ਆਪਣੀ ਇੱਕ ਛੋਟੀ ਜਿਹੀ ਮਿਸਾਲ ਦਿੰਦਾ, ਮੇਰੀਆਂ ਤਿੰਨ ਬੇਟੀਆਂ ਨੇ, ਚਾਰ ਮੇਰੀਆਂ ਭਤੀਜੀਆਂ ਵੱਡੀਆਂ ਨੇ ਵੱਡੇ ਬ੍ਰਦਰ ਦੀਆਂ, ਇੱਕ ਮੇਰੇ ਸਭ ਤੋਂ ਵੱਡੇ ਬ੍ਰਦਰ ਦੀ ਬੇਟੀ ਹੈ, ਉਸ ਤੋਂ ਛੋਟੇ ਸਭ ਤੋਂ ਦੋ ਦੋ ਬੇਟੀਆਂ ਉਹਦੀਆਂ ਨੇ।
ਹਾਂਜੀ
ਅਸੀਂ ਸਾਡੇ ਘਰ ਪਹਿਲਾਂ ਧੀਆਂ ਨੇ, ਅਸੀਂ ਤਾਂ ਕਰਕੇ ਧੀਆਂ ਨੂੰ ਸਤਿਕਾਰ ਦੇ ਰਹੇ ਹਾਂ ਕਿ ਜਿੰਨਾ ਧੀਆਂ ਪਿਆਰ ਕਰਦੀਆਂ ਨੇ ਮਾਂ ਬਾਪ ਨੂੰ, ਇੰਨਾ ਬੇਟੇ ਵੀ ਨਹੀਂ ਪਿਆਰ ਕਰਦੇ ਹੈਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਹੈ, ਜੇ ਇਸੇ ਤਰ੍ਹਾਂ ਅਸੀਂ ਉਪਰਾਲਾ ਕਰਾਂਗੇ ਧੀਆਂ ਦੀ ਤਰੱਕੀ ਵਾਸਤੇ, ਧੀਆਂ ਦੇ ਅੱਗੋਂ ਅਗਾਂਹ ਵਧੂ ਕਦਮਾਂ ਵਾਸਤੇ, ਤੇ ਸਾਡੇ ਵਾਸਤੇ ਚੰਗਾ ਹੋਏਗਾ, ਆਪਣੇ ਪਰਿਵਾਰ ਦੀਆਂ ਵੰਸ਼ਜ ਅੱਗੇ ਚੱਲਣਗੀਆਂ। ਇਸ ਕਰਕੇ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਧੀਆਂ ਨੂੰ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਪਿਆਰ ਕਰੋ, ਜਿੰਨਾ ਵੀ ਉਹ ਜੇ ਜੋ ਕੁਛ ਮੰਗਦੀਆਂ ਨੇ ਉਹਦੇ ਨਾਲ ਉਹਨਾਂ ਨੂੰ ਪੂਰਾ ਸਤਿਕਾਰ ਦਿਓ।
ਜੀ ਜੀ
ਜੇ ਨਜਾਇਜ਼ ਕਰਦੇ ਨੇ ਉੱਥੇ ਟੋਕੋ ਉਹਨਾਂ ਨੂੰ, ਬੱਚਿਆਂ ਨੂੰ, ਵੀ ਇਹ ਬੇਟਾ ਗਲਤ ਕੰਮ ਹੈਗਾ, ਇਹ ਤੇਰੇ ਕਰਨ ਯੋਗ ਨਹੀਂ ਹੈਗਾ ਕੰਮ।
ਜੀ
ਹਾਂ, ਬਾਕੀ ਜਿਹੜਾ ਤੂੰ ਚੰਗਾ ਕੰਮ ਕਰੇਂਗੀ ਉਹਦੇ ਨਾਲ ਤੇਰੇ ਆ ਪੈਸੇ ਦੀ ਮਦਦ ਚਾਹੀਦੀ ਹੈ, ਹੋਰ ਕਿਸੇ ਕਿਸਮ ਦੀ ਮਦਦ ਚਾਹੀਦੀ, ਉਹ ਸਾਡੇ ਅਸੀਂ ਤੇਰੇ ਨਾਲ ਖੜ੍ਹੇ ਹਾਂ ਜੀ।
ਜੀ ਜੀ ਬਹੁਤ ਬਹੁਤ ਤੁਸੀਂ ਚੰਗੀਆਂ ਗੱਲਾਂ ਕੀਤੀਆਂ ਨੇ। ਇੱਧਰ ਲੜਕੀ ਦੇ ਪਿਤਾ ਦੇ ਨਾਲ ਗੱਲ ਕਰ ਲੈਂਦੇ ਹਾਂ। ਬਾਈ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈ ਹੈ। ਉਸ ਤੋਂ ਬਾਅਦ ਇਹ ਜ਼ਰੂਰ ਦੱਸਿਓ ਕਿ ਲੜਕੀ ਦਾ ਨਾਮ ਕੀ ਰੱਖਿਆ ਤੁਸੀਂ ਆਪਣੀ ਧੀ ਦਾ?
ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਇਹ ਵੀਡੀਓ ਦੇਖ ਰਹੇ ਨੇ।
ਜੀ
ਲੜਕੀ ਦਾ ਨਾਮ ਰੱਖਿਆ ਮੈਂ ਰਮਨਦੀਪ ਸਿੰਘ ਅਤੇ ਮੇਰੀ ਬੇਟੀ ਦਾ ਨਾਮ ਸਰਗੁਣ ਕੌਰ ਆ ਜੀ।
ਜੀ ਜੀ, ਸਰਗੁਣ ਕੌਰ ਤੁਸੀਂ ਨਾਮ ਰੱਖਿਆ ਹੈ। ਤੁਸੀਂ ਤੁਹਾਡੇ ਪਿਤਾ ਜੀ ਨੇ ਤਾਂ ਸਾਰੀਆਂ ਗੱਲਾਂ ਦੱਸੀਆਂ ਨੇ, ਤੁਹਾਡੇ ਆਪਣੇ ਕੀ ਬਲਬਲੇ ਨੇ ਮਨ ਦੇ ਵਿੱਚ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਘਰ ਧੀ ਨੇ ਜਨਮ ਲਿਆ, ਤਾਂ ਤੁਸੀਂ ਕੀ ਮਨ ਦੇ ਵਿੱਚ ਸੋਚਿਆ ਸੀ, ਪਹਿਲਾਂ ਕੀ ਵਿਚਾਰ ਆਇਆ ਸੀ? ਤੁਸੀਂ ਵੀ ਜਦ ਧੀ ਹੋਈ ਹੈ ਤੁਸੀਂ ਧੀ ਹੀ ਚਾਹੁੰਦੇ ਸੀ ਜਾਂ ਤੁਹਾਡੇ ਮਨ 'ਚ ਕੋਈ ਖੁਆਇਸ਼ ਸੀ ਪਿਤਾ ਤੋਂ ਅਲੱਗ?
ਨਹੀਂ ਨਹੀਂ, ਜਦੋਂ ਮਤਲਬ ਆਪਣਾ ਹੋਸਪਿਟਲ ਲੈ ਗਏ ਅਤੇ ਮੈਨੂੰ ਪਤਾ ਸੀਗਾ ਧੀ ਹੀ ਹੋਣੀ ਘਰੇ। ਸਾਰਿਆਂ ਨੇ ਸੋਚਿਆ ਕਿ ਚਲੋ ਲੜਕਾ ਆਏਗਾ, ਲੜਕਾ ਆਏਗਾ, ਪਰ ਨਹੀਂ, ਮੈਨੂੰ ਲੜਕੀ ਚਾਹੀਦੀ ਸੀ, ਇਸੇ ਕਰਕੇ ਮੇਰੇ ਘਰੇ ਲੜਕੀ ਨੇ ਜਨਮ ਲਿਆ।
ਹੂੰ ਤੁਹਾਡਾ ਇੰਨੀ ਖੁਸ਼ੀ ਮਨਾਉਣ ਦਾ, ਇੰਨੇ ਚਾਅ ਕਰਨ ਦਾ, ਹੁਣ ਪਿੱਛੇ ਵੀ ਦੇਖ ਰਹੇ ਹਾਂ ਡੈਕੋਰੇਸ਼ਨ welcome ਲਿਖਿਆ ਹੋਇਆ, ਇੰਨਾ ਚਾਅ ਕਰਨ ਦਾ ਕੀ ਕਾਰਨ ਹੈ ਮੁੱਖ?
ਇਹ ਅਸੀਂ ਜਦੋਂ ਹਫ਼ਤਾ ਕੁ ਪਹਿਲਾਂ ਸੀ ਰਹਿ ਗਏ ਸੀਗੇ, ਸਾਰੇ ਕਹਿ ਰਹੇ ਸੀ ਕਿ ਚਲੋ ਲੜਕਾ ਹੈਗਾ, ਲੜਕਾ ਹੈਗਾ, ਪਰ ਮੈਂ ਕਿਹਾ ਸੀ ਜੇ ਲੜਕੀ ਹੋਈ ਤਾਂ ਅਸੀਂ ਉਹਨੂੰ ਬਹੁਤ ਧੂਮਧਾਮ ਨਾਲ ਲੈ ਕੇ ਆਵਾਂਗੇ, ਵਾਜੇ ਗਾਜੇ ਨਾਲ ਲੈ ਕੇ ਆਵਾਂਗੇ ਅਤੇ ਸਾਰੇ ਰਿਸ਼ਤੇਦਾਰ ਵੀ ਮੌਜੂਦ ਸੀਗੇ ਸਾਡੀ ਖੁਸ਼ੀ ਵਿੱਚ।
ਹੂੰ ਜੀ ਜੀ ਲੱਡੂ ਵੀ ਵੰਡੇ?
ਹਾਂ, ਲੱਡੂ ਬਹੁਤ ਵੰਡੇ, ਹਾਲੇ ਵੰਡੀ ਜਾ ਰਹੇ।
ਹਾਂ, ਅੱਛਾ ਜੀ, ਕਿੱਦਾਂ ਜੀ, ਖਤਮ ਹੋ ਗਏ?
ਹਾਂਜੀ ਹਾਂਜੀ।
ਨਹੀਂ, ਲੱਡੂ ਬਹੁਤ ਵੰਡੇ ਨੇ, ਫਿਰ ਵੀ ਹਲੇ ਘਰ ਕਈ ਰਹਿ ਗਏ ਨੇ ਅਤੇ ਹੁਣ ਵੀ ਅਸੀਂ ਲੱਡੂ ਲੈਣ ਜਾ ਰਹੇ ਸੀ ਤੇ ਉਹਨਾਂ ਤੁਹਾਡਾ ਫੋਨ ਆਇਆ ਤੇ ਆਈ।
ਅੱਛਾ ਅੱਛਾ ਜੀ
ਮਤਲਬ ਕਿ ਅਸੀਂ ਕਿਸੇ ਨੂੰ ਨਾਰਾਜ਼ ਨਹੀਂ ਕੀਤਾ। ਹਰ ਪਿੰਡ ਦੇ ਵਿੱਚ, ਹਰ ਮੁਹੱਲਾ ਗਲੀ ਦੇ ਵਿੱਚ ਜਿੱਥੇ ਵੀ ਸਾਡੀ ਅਪਰੋਚ ਹੋ ਰਹੀ ਵੀ ਉੱਥੇ ਅਸੀਂ ਲੱਡੂ ਪ੍ਰਸ਼ਾਦ ਜ਼ਰੂਰ ਦਈਏ ਵੀ ਲੋਕਾਂ 'ਚ ਇੱਕ ਚੰਗਾ ਮੈਸੇਜ ਆ ਸਕੇ।
ਜੀ। ਇੱਕ ਪ੍ਰਧਾਨ ਸਾਹਿਬ ਇਹ ਜ਼ਰੂਰ ਦੱਸਿਓ, ਤੁਸੀਂ ਜਿੱਦਾਂ ਸੇਵਾ ਨਿਭਾਉਂਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ, ਤੇ ਇਹ ਇਹ ਚੀਜ਼ ਹੋਰਾਂ ਲਈ ਵੀ ਸੇਧ ਬਣਦੀ ਹੋਊਗੀ ਜਦੋਂ ਤੁਸੀਂ ਤੁਹਾਨੂੰ ਦੇਖ ਰਹੇ ਹੋਣਗੇ ਬਾਕੀ ਜਿਹੜੇ ਤੁਹਾਡੇ ਉੱਥੇ ਸੰਗਤ ਦੇ ਰੂਪ 'ਚ ਵੀ ਆਉਂਦੀ ਹੈ ਸੰਗਤ, ਉਹ ਵੀ ਦੇਖ ਰਹੀ ਹੋਊਗੀ, ਉਹਨਾਂ ਦੇ ਵੱਲੋਂ ਕੀ ਕਹਿਣਾ ਹੈ ਤੁਹਾਨੂੰ ਜਦੋਂ ਉਹ ਦੇਖਦੇ ਨੇ ਕਿ ਇੰਨੇ ਚੰਗੇ ਤਰੀਕੇ ਨਾਲ ਪ੍ਰਧਾਨ ਸਾਹਿਬ ਨੇ ਆਪਣੀ ਧੀ ਦਾ, ਆਪਣੀ ਪੋਤਰੀ ਦਾ welcome ਕੀਤਾ?
ਅਤੇ ਦੇਖੋ ਜੀ, ਮੈਨੂੰ ਸੰਗਤ ਦਾ ਬਹੁਤ ਪਿਆਰ ਮਿਲਿਆ। ਮੈਂ ਸਿਰਫ ਸਾਡੇ ਐਤਵਾਰ ਦੇ ਐਤਵਾਰ ਚੁਪਹਿਰਾ ਸਾਹਿਬ ਦਾ ਪਾਠ ਕਰਦੇ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ। ਗੁਰਦੁਆਰਾ ਸਾਹਿਬ ਸਾਡੀ ਡਿਊਟੀ ਹੁੰਦੀ ਹੈ ਵੀ ਉਹ ਦੋ ਤੋਂ ਲੈ ਕੇ ਪੰਜ ਵਜੇ ਤੱਕ ਪਾਠ ਕਰਦੇ ਆ। ਉੱਥੇ ਮੈਂ ਬੇਨਤੀ ਕੀਤੀ ਸੰਗਤ ਨੂੰ ਵੀ ਮੇਰੇ ਘਰ ਧੀ ਨੇ ਵਾਹਿਗੁਰੂ ਨੇ ਦਾਤ ਬਖਸ਼ੀ ਹੈ ਅਤੇ ਅਸੀਂ ਉਹਨਾਂ ਨੂੰ ਦੇਖੋ, ਚਲੋ ਡਾਕਟਰ ਨੇ ਛੁੱਟੀ ਦੇਣੀ ਹੈ ਪੰਜ ਤਰੀਕ ਨੂੰ, ਕੋਸ਼ਿਸ਼ ਹੋਏਗੀ ਪੰਜ ਤਰੀਕ ਨੂੰ ਲਿਆ ਕੋਈ ਪਹਿਲਾਂ ਹੀ ਸਾਡੇ ਮੂੰਹ ਚੋਂ ਨਿਕਲਿਆ ਵੀ ਪੰਜ ਤਰੀਕ ਨੂੰ ਅਸੀਂ ਕਰਾ ਲੈਣਾ ਘਰ। ਅਤੇ ਉਹ ਮਹਾਰਾਜ ਨੇ ਸੰਗਤ ਨੂੰ ਬੇਨਤੀ ਕੀਤੀ, ਸੰਗਤ ਦਾ ਵੀ ਤੁਹਾਨੂੰ ਦੇਖਿਆ ਹੋਣਾ ਵੀ ਇੰਨਾ ਠਾਠਾਂ ਮਾਰਦਾ ਇਕੱਠ, ਬ- ਬਿਨਾਂ ਬੁਲਾਇਆ ਸੰਗਤ, ਚਲੋ ਇੱਕ ਤਾਂ ਮੈਸੇਜ ਸੀਗਾ ਨਾ, ਫਿਰ ਅਸੀਂ ਕੋਸ਼ਿਸ਼ ਕੀਤੀ ਮੈਂ ਸੰਗਤ ਸੰਭਾਲਣੀ ਕਿੱਦਾਂ ਹੈਗੀ ਹੈ, ਅਤੇ ਉਸ ਕਰਕੇ ਸੰਗਤਾਂ ਨੇ ਬੜਾ ਪਿਆਰ ਦਿੱਤਾ ਔਰ ਬੜਾ ਵਧੀਆ ਸੰਗਤਾਂ 'ਚ ਸੁਨੇਹਾ ਗਿਆ। ਮੈਨੂੰ ਹਰ ਇੱਕ ਨੇ ਵਧਾਈ ਦਿੱਤੀ ਹੈ ਅਤੇ ਇਹ ਜ਼ਰੂਰ ਕਿਹਾ ਉਹਨਾਂ ਨੇ ਵੀ ਬਹੁਤ ਵਧੀਆ ਤੁਸੀਂ ਉਪਰਾਲਾ ਕੀਤਾ, ਵੀ ਹੋ ਸਕੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਵੀ ਇਹੋ ਜਿਹਾ ਉਪਰਾਲਾ ਕਰੀਏ।
ਜੀ ਬਾਈ, ਤੁਸੀਂ ਇੱਕ ਧੀ ਦੇ ਪਿਤਾ ਬਣ ਚੁੱਕੇ ਹੋ, ਹੁਣ ਤੁਸੀਂ ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਅੱਜ ਵੀ ਧੀ ਨੂੰ ਬੋਝ ਸਮਝਦੇ ਨੇ, ਜਾਂ ਜਿਸ ਤਰੀਕੇ ਨਾਲ ਪਹਿਲਾਂ ਗੱਲ ਕੀਤੀ ਵੀ ਕਹਿੰਦੇ ਨੇ ਕਿ ਨਹੀਂ ਧੀ ਨਾਲੋਂ ਸਾਡੇ ਪੁੱਤ ਜੰਮ ਜਾਂਦਾ, ਦੰਦਾ ਨਾ ਹੀ ਜੰਮਦਾ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਅੱਜ ਕੱਲ੍ਹ ਲੜਕੀ ਅਤੇ ਲੜਕੇ 'ਚ ਕੋਈ ਫਰਕ ਨਹੀਂ ਰਿਹਾ, ਸਗੋਂ ਲੜਕੀਆਂ ਲੜਕਿਆਂ ਨਾਲੋਂ ਅੱਗੇ ਜਾ ਰਹੀਆਂ ਜ਼ਿਆਦਾਤਰ।
ਹਾਂ ਹੂੰ ਜੀ। ਸੋ ਤੁਸੀਂ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਲੋਕਾਂ ਨੂੰ ਇਹੀ ਬੇਨਤੀ ਕਰਾਂਗੇ ਵੀ ਜਿੰਨਾ ਵੀ ਹੋ ਸਕਦਾ ਵੀ ਅਸੀਂ ਬੇਟੀਆਂ ਦੀ ਵੱਧ ਤੋਂ ਵੱਧ ਇੱਜ਼ਤ ਕਰੀਏ ਅਤੇ ਵੱਧ ਤੋਂ ਵੱਧ ਉਹਨੂੰ ਪੜ੍ਹਾਈਏ ਲਿਖਾਈਏ ਅਤੇ ਆਪਣੇ ਉਹਨਾਂ ਦੇ ਜੋ ਜਿੱਥੇ ਵੀ ਉਹ ਆਪਣਾ ਜਾਣਾ ਚਾਹਣ, ਜਿਸ ਖੇਤਰ ਦੇ ਵਿੱਚ ਜਾਣਾ, ਜਾਂ ਖੇਡ ਖੇਤਰ ਜਾਣਾ ਚਾਹਣ, ਜਾਂ ਪਾਇਲਟ ਖੇਤਰ ਜਾਂ I S ਅਫਸਰ 'ਚ ਜਾਣਾ ਚਾਹਣ, ਮਤਲਬ ਕਿਸੇ ਖੇਤਰ ਵੀ ਜਾਣਾ ਚਾਹਣ, ਤਾਂ ਪੂਰਨ ਤੌਰ 'ਤੇ ਮਾਂ ਬਾਪ ਦਾ ਫਰਜ਼ ਬਣਦਾ ਉਹਨਾਂ ਨੂੰ ਸਹਿਯੋਗ ਕਰੀਏ ਅਤੇ ਉਹਨਾਂ ਨੂੰ ਆਪਣੀ ਤਰੱਕੀ ਕਰਨ ਦੇ ਵਿੱਚ ਬਲ ਮਿਲ ਸਕੇ ਅਤੇ ਤਾਕਤ ਮਿਲ ਸਕੇ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸੀ ਉਹ ਪਰਿਵਾਰ ਜਿਨ੍ਹਾਂ ਦੇ ਘਰ ਦੇ ਵਿੱਚ ਸਤਾਈ ਸਾਲ ਬਾਅਦ ਵੰਸ਼ ਅੱਗੇ ਤੁਰਿਆ ਤੇ ਇਹਨਾਂ ਦੇ ਘਰ ਨੰਨੀ ਧੀ ਨੇ ਜਨਮ ਲਿਆ ਤੇ ਜਿਸ ਤੋਂ ਬਾਅਦ ਬੇਹੱਦ ਖੁਸ਼ੀ ਦੇ ਨਾਲ ਇਹਨਾਂ ਦੇ ਵੱਲੋਂ ਆਪਣੀ ਉਸ ਧੀ ਦਾ ਘਰ ਦੇ ਵਿੱਚ ਸਵਾਗਤ ਕੀਤਾ ਗਿਆ ਤੇ ਘਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਇਸ ਸਮੇਂ। ਤੇ ਉੱਥੇ ਹੀ ਤੁਸੀਂ ਸੁਣਿਆ ਹੈ ਕਿ ਉਹਨਾਂ ਨੇ ਕਿਹਾ ਕਿ ਧੀਆਂ ਨੂੰ ਕਿਸੇ ਤੋਂ ਵੀ ਘੱਟ ਨਹੀਂ ਸਮਝਿਆ ਜਾਣਾ ਚਾਹੀਦਾ ਤੇ ਉਹਨਾਂ ਨੂੰ ਹਰੇਕ ਕਿਸਮ ਦਾ ਸਹਿਯੋਗ, ਉਹਨਾਂ ਨੂੰ ਉਸੇ ਤਰੀਕੇ ਨਾਲ ਪਿਆਰ ਮਿਲਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਅਸੀਂ ਆਪਣੇ ਪੁੱਤਾਂ ਨੂੰ ਪਿਆਰ ਕਰਦੇ ਹਾਂ, ਤਾਂ ਕਿ ਸਮਾਜ ਨੂੰ ਇੱਕ ਸੇਧ ਮਿਲ ਸਕੇ। ਇੱਕ ਤਰੀਕੇ ਦੇ ਨਾਲ ਜਿਹੜੀਆਂ ਧੀਆਂ ਨੂੰ ਇਸ ਨਜ਼ਰ ਨਾਲ ਦੇਖਿਆ ਜਾਂਦਾ ਹੈ ਕਿ ਇਹ ਬੋਝ ਨੇ ਪਰਿਵਾਰ ਦੇ ਉੱਪਰ, ਉਹ ਪਿਰਤ ਜਿਹੜੀ ਹੈ ਉਹ ਖਤਮ ਹੋਵੇ ਤੇ ਚੰਗੇ ਪਾਸੇ ਨੂੰ ਸਮਾਜ ਚੱਲੇ। ਸੋ ਤੁਸੀਂ ਇਹ ਸਾਰੀ ਗੱਲਬਾਤ ਸੁਣੀ ਹੈ, ਤੁਹਾਨੂੰ ਕਿਵੇਂ ਦੀ ਲੱਗੀ ਹੈ ਇਹ ਸਟੋਰੀ ਜਾਂ ਕਿਵੇਂ ਦਾ ਲੱਗਿਆ ਇਸ ਪਰਿਵਾਰ ਦਾ ਉਪਰਾਲਾ, ਤੁਸੀਂ ਆਪਣੇ ਵਿਚਾਰ ਰਾਏ ਸਾਡੇ ਨਾਲ ਕਮੈਂਟ ਬਾਕਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ। ਜੁੜੇ ਰਹੋ ਪੰਜਾਬੀ ਰੇਡੀਓ ਤੇ Punjabi T V U S A ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।